ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੈਂ ਤੁਹਾਡੇ ਨਾਲ ਦੋ ਤਿੰਨ ਅਪਡੇਟਾਂ ਸਾਂਝੀਆਂ ਕਰਨੀਆਂ ਹੈਗੀਆਂ। ਠੀਕ ਹੈ ਜੀ, ਕੱਲੀ ਕੱਲੀ ਵੀਡੀਓ ਬਣਾਉਣ ਦਾ ਟਾਈਮ ਮੇਰੇ ਕੋਲੇ ਵੀ ਨਹੀਂ ਸੀਗਾ। ਠੀਕ ਹੈ, ਤਾਂ ਕਰਕੇ ਤੁਹਾਡੇ ਵਾਸਤੇ ਮੈਂ ਦੋ ਜਾਂ ਤਿੰਨ, ਇਹ ਤਿੰਨ ਅਪਡੇਟਾਂ ਹੈਗੀਆਂ ਜਿਹੜੀਆਂ ਤੁਹਾਡੀਆਂ ਮੈਂ ਇੱਕ ਵੀਡੀਓ ਦੇ ਵਿੱਚ ਹੀ ਤੁਹਾਡੀਆਂ ਮੈਂ ਕੰਪਲੀਟ ਕਰ ਦਿੰਦਾ ਗਾ। ਅਤੇ ਸਾਰੇ ਬੱਚਿਆਂ ਨੇ ਵੀਡੀਓ ਧਿਆਨ ਨਾਲ ਦੇਖਣੀ ਹੈ, ਕਿਉਂਕਿ ਕੀ ਹੁੰਦਾ, ਬੱਚੇ ਇੱਕ ਵਾਰੀ ਹੈਡਲਾਈਨ ਦੇਖ ਕੇ ਆ ਜਾਂਦੇ ਆ, ਕਹਿੰਦਾ ਜੀ ਆਹ ਚੀਜ਼ ਕਿਵੇਂ ਹੋਊਗੀ ਜੀ, ਆਹ ਪੋਸਟ ਕਿਹੜੀ ਸੀ ਜੀ, ਧਮਕੀ ਪੋਸਟ ਕਿਹੜੀ ਸੀ। ਦੂਸਰੀ ਗੱਲ ਰਾਜੇ, ਜਿਹੜੀ ਪੋਸਟ ਮੈਂ ਸਿਰਫ ਆਪਣੇ ਚੈਨਲ 'ਤੇ ਪਾਊਂਗਾ, ਠੀਕ ਹੈ ਜੀ, ਹਮੇਸ਼ਾ ਉਹ ਪੋਸਟ ਜੈਨੂਅਨ ਪੋਸਟ ਹੁੰਦੀ ਹੈ। ਕਹਿਣ ਦਾ ਮਤਲਬ ਕਿ ਉਹ ਬਿਲਕੁਲ ਸਹੀ ਪੋਸਟ ਹੁੰਦੀ ਹੈ। ਮੈਂ ਬਹੁਤ ਚੈਨਲ ਇਹੋ ਜਿਹੇ ਦੇਖੇ ਹੋਏ ਆ ਜਿਨ੍ਹਾਂ ਦੇ ਸਬਸਕ੍ਰਾਈਬਰ 5 ਲੱਖ ਤੋਂ ਉੱਪਰ ਹੈ ਅਤੇ ਪਰ ਉਹਨਾਂ ਦੀਆਂ ਸਾਰੀਆਂ ਅਪਡੇਟਾਂ ਨੌਕਰੀਆਂ ਵਾਲੀਆਂ, ਮਤਲਬ ਕਹਿਣ ਦਾ ਮਤਲਬ ਕਿ ਬਿਲਕੁਲ ਹੋਰ ਸਟੇਟਾਂ ਦੀਆਂ ਦੱਸੀ ਜਾਂਦੇ ਨੇ, ਇੰਨਾ ਗੁੰਮਰਾਹ ਕੀਤਾ ਹੁੰਦਾ ਉੱਤੇ। ਠੀਕ ਹੈ, ਤਾਂ ਕਰਕੇ ਕਹਿ ਰਿਹਾ ਹੈਗਾ ਬਿਲਕੁਲ ਸਹੀ ਅਪਡੇਟ ਦੇਵਾਂਗੇ। ਜਿਹੜੀ ਚੀਜ਼ ਉੱਪਰ ਲਿਖੀ ਹੋਊ ਉਹੀ ਵਿੱਚ ਹੋਊਗੀ। ਜਿਹੜੀਆਂ ਪੰਜਾਬ ਦੀਆਂ ਜੈਨੂਅਨ ਪੋਸਟਾਂ ਹੋਊ, ਉਹਨਾਂ ਬਾਰੇ ਗੱਲ ਕਰਾਂਗੇ ਆਪਾਂ। ਠੀਕ ਹੈ ਜੀ, ਫਾਰਮ ਭਰਨੇ ਆਪਾਂ, ਕੋਈ ਤਾਂ ਇਹਦੀ ਫੀਸ ਨਹੀਂ ਹੈਗੀ। ਠੀਕ ਹੈ ਜੀ, ਅਤੇ ਹੋਰ ਵੀ ਕਈ ਤੁਹਾਨੂੰ ਇਹਦੇ ਵਿੱਚ ਸਹੂਲਤਾਂ ਵੀ ਮਿਲਣਗੀਆਂ ਪੋਸਟ ਦੇ ਵਿੱਚ। ਚਲੋ, ਕਿੰਨੀ ਯੋਗਤਾ ਹੈ, ਕਿਸ ਵਿਭਾਗ ਦੇ ਵਿੱਚ ਇਹ ਭਰਤੀ ਹੈ, ਸਾਰੇ ਪੇਪਰਾਂ ਦੀ ਤਿਆਰੀ ਸੌਖੇ ਤਰੀਕੇ ਨਾਲ ਕਰਨ ਲਈ ਤੁਸੀਂ ਆਪਣੇ ਚੈਨਲ ਨਾਲ ਵੀ ਜੁੜ ਸਕਦੇ ਹੋ ਰਾਜੇ। ਅਤੇ ਪੰਜਾਬ ਵਿੱਚ ਇੱਕ ਭਰਤੀ ਦੇ ਔਨਲਾਈਨ ਫਾਰਮ ਵੀ ਸ਼ੁਰੂ ਹੋਇਆ ਦੁਬਾਰਾ, ਸਾਰਿਆਂ ਦੀ ਗੱਲ ਕਰਾਂਗੇ ਆਪਾਂ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਵਾਰਡਨ ਦੀ ਭਰਤੀ ਦੀ ਤਿਆਰੀ ਕਰਨਾ ਚਾਹੁੰਦਾ, ਜਾਂ ਜਿਹੜੀ 10,000 ਭਰਤੀ ਨਵੀਂ ਆ ਰਹੀ ਹੈ ਉਹਦੀ ਤਿਆਰੀ ਕਰਨਾ ਚਾਹੁੰਦਾ, ਜਾਂ 1450 ਸਬ ਇੰਸਪੈਕਟਰ ਦੀ ਤਿਆਰੀ ਕਰਨਾ ਚਾਹੁੰਦਾ, ਤਾਂ ਆਪਣੇ ਕੋਲੇ ਪੰਜਾਬ ਪੁਲਿਸ 2024 ਵਾਲਾ ਬੈਚ ਚੱਲ ਰਿਹਾ ਰਾਜੇ। ਠੀਕ ਹੈ ਜੀ, ਇਹਦੇ ਵਿੱਚ ਤੁਸੀਂ ਇਹ ਸਾਰੇ ਕੋਰਸਾਂ ਦੀ ਤਿਆਰੀ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ। ਬਾਕੀ ਪਟਵਾਰੀ, ਕਲਰਕ, BDO, group D ਜਾਂ ਆਲ ਪੰਜਾਬ ਦੇ ਪੇਪਰਾਂ ਵਾਸਤੇ ਜੇਕਰ ਤੁਸੀਂ ਤਿਆਰੀ ਕਰਨੀ ਹੈ ਤਾਂ ਤੁਸੀਂ ਆਪਣਾ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ। ਐਪ ਆਪਣੀ ਦੀਪ ਭੁੱਲਰ ਐਜੂਕੇਸ਼ਨ ਪਰ, ਆਈਫੋਨ ਵਾਲੇ ਬੱਚਿਆਂ ਨੇ ਆਹ ਐਪ ਡਾਊਨਲੋਡ ਕਰ ਲੈਣੀ ਅਤੇ ORG code ਆਹ ਫਿਲਅਪ ਕਰਨਾ, ਆਪਣਾ ਮੋਬਾਇਲ ਨੰਬਰ ਹੈ। ਇਹਦੇ ਵਿੱਚ ਰਾਜੇ ਕੀ ਹੋਊਗਾ, ਕਿਸੇ ਵੀ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ, ਭਾਵੇਂ ਉਹ ਮੈਥ ਹੋਵੇ ਭਾਵੇਂ ਇੰਗਲਿਸ਼ ਹੋਵੇ। ਠੀਕ ਹੈ ਜੀ, ਸਾਰੀਆਂ ਕਲਾਸਾਂ ਦੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ PDF ਮਿਲਣਗੇ, ਆਲ ਕਲਾਸਾਂ ਦੇ ਲੈਕਚਰ ਮਿਲਣਗੇ। ਠੀਕ ਹੈ ਜੀ, ਵੀਡੀਓ ਲੈਕਚਰ, ਕਹਿਣ ਦਾ ਮਤਲਬ ਫੁੱਲ ਸਿਲੇਬਸ ਹੋਊਗਾ ਰਾਜੇ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ। ਜਿਹੜਾ ਹੁਣ ਇਹ 'ਤੇ ਆਫਰ ਚੱਲੀ ਜਾਂਦਾ ਰਾਜੇ, ਇਹ 10 ਅਗਸਤ ਤੱਕ ਚੱਲਣਾ, ਇਸ ਤੋਂ ਬਾਅਦ ਇਹਦੇ ਪ੍ਰਾਈਜ਼ ਪਹਿਲਾਂ ਵਾਂਗੂ ਅਪ ਹੋਣਗੇ। ਠੀਕ ਹੈ ਜੀ, ਚਲੋ ਸਭ ਤੋਂ ਪਹਿਲਾਂ ਜਿਹੜੀ ਭਰਤੀ ਦੀ ਗੱਲ ਕਰਦੇ ਹਾਂ ਸੋਹਣਿਓ, ਇਹ ਹੈਗੀ ਹੈ ਜੀ ਅੰਮ੍ਰਿਤਸਰ। ਇਹ ਅੰਮ੍ਰਿਤਸਰ ਭਰਤੀ ਆਈ ਹੋਈ ਹੈ ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਦੇ ਵਿੱਚ। ਵੈਕੈਂਸੀਆਂ ਬਹੁਤ ਜ਼ਿਆਦਾ ਹੈ, ਧਿਆਨ ਨਾਲ ਦੇਖ ਲਿਓ ਸਾਰੇ ਕੈਂਡੀਡੇਟ। 12/8 ਡੇਟ ਆਪਣੇ ਫਾਰਮ ਹੈਗਾ, 5 ਵਜੇ ਤੱਕ ਤੁਸੀਂ ਭੇਜ ਸਕਦੇ ਹੋ। 54 ਪੋਸਟਾਂ ਰਾਜੇ, 54 ਪੋਸਟਾਂ ਆਲ ਇੰਡੀਆ ਤੋਂ ਰਾਜੇ, ਆਲ ਇੰਡੀਆ ਤੋਂ, ਆਲ ਪੰਜਾਬ ਤੋਂ ਸਾਰੇ ਕੈਂਡੀਡੇਟ ਇਹ 'ਚ ਅਪਲਾਈ ਕਰ ਸਕਦੇ ਆ। ਦੇਖੋ ਜੀ, ਸਭ ਤੋਂ ਪਹਿਲਾਂ ਚਾਹੀਦਾ ਕੀ ਕੀ ਹੈ, ਸਾਰੀਆਂ ਗੱਲਾਂ ਹੁਣ ਧਿਆਨ ਨਾਲ ਸੁਣ ਲਓ ਮੇਰੀਆਂ। ਠੀਕ ਹੈ ਜੀ, 54 ਪੋਸਟ ਹੈ, ਆਹ ਕੈਟਾਗਰੀ ਵਾਈਜ਼ ਵੰਡ ਕੀਤੀ ਹੋਈ ਹੈ ਇਹਨਾਂ ਦੀ। ਠੀਕ ਹੈ ਜੀ, ਉਮਰ 18 ਤੋਂ 37 ਸਾਲ ਹੈ। ਦੂਜੇ ਕੈਟਾਗਰੀਆਂ ਵਾਲੀਆਂ ਆਪਦੇ 'ਚ ਦੂਜੇ ਕੈਟਾਗਰੀ BC 3 ਸਾਲ ਅਤੇ SC BC, SC ST 5 ਸਾਲ ਜੋੜ ਲੈਣ। ਇਹਦੇ ਵਿੱਚ ਜੇਕਰ ਤੁਹਾਡੇ ਕੋਲ ਸਿੰਪਲ BA ਹੈਗੀ ਹੈ ਰਾਜੇ, ਤਾਂ ਵੀ ਤੁਸੀਂ ਇਹ ਫਾਰਮ ਭਰ ਸਕਦੇ ਹੋ। ਠੀਕ ਹੈ ਜੀ, ਤੁਹਾਡੇ ਕੋਲ 10ਵੀਂ ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਹੈ। ਠੀਕ ਹੈ ਜੀ, ਬਸ ਆਹ ਦੋ ਚੀਜ਼ਾਂ ਤੁਹਾਡੇ ਤੋਂ ਇਹਨਾਂ ਨੇ ਮੰਗੀਆਂ ਗਈਆਂ ਹੈਗੀਆਂ। ਠੀਕ ਹੈ ਜੀ, ਬਾਕੀ ਜਿਹੜਾ ਤੁਸੀਂ ਫਾਰਮ ਭੇਜਣਾ ਗਾ, ਆਹ ਪ੍ਰੋਫਾਰਮਾ ਤੁਹਾਨੂੰ ਮਿਲ ਜੂਗਾ। ਮੈਂ ਟੈਲੀਗ੍ਰਾਮ ਗਰੁੱਪ ਆ ਜਿਹੜਾ ਆਪਣਾ, ਜਿਹੜਾ ਆਪਣੇ ਚੈਨਲ ਦਾ ਨੇਮ ਹੈ FREE PUNJAB EXAM STUDY, ਉਹੀ ਆਪਣੇ ਟੈਲੀਗ੍ਰਾਮ ਗਰੁੱਪ ਦਾ ਨੇਮ ਹੈਗਾ, ਉੱਥੇ ਜਾ ਕੇ ਸਰਚ ਕਰ ਸਕਦੇ ਹੋ, ਠੀਕ ਹੈ ਜੀ। 15,000 ਦੇ ਲਗਭਗ, 13,000 ਦੇ ਲਗਭਗ ਆਪਣੇ ਉਹਦੇ ਫੋਲੋਅਰ ਹੈਗੇ, ਕਿਉਂਕਿ ਇੱਕ ਤਾਂ ਜਾਅਲੀ ਵੀ ਬਣਾਈ ਬੈਠਾ ਕੋਈ, ਠੀਕ ਹੈ। ਅਤੇ ਆਹ ਚੀਜ਼ ਹੈ, ਸੁਣਿਓ, ਆਹ ਐਡਰੈਸ 'ਤੇ ਤੁਸੀਂ ਭੇਜਣਾ ਗਾ। ਜੇ ਤੁਸੀਂ ਬਹੁਤ ਬੱਚੇ ਕਹਿਣਗੇ ਕਿੱਥੇ ਭੇਜ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਮੈਂ, ਡਾਕਖਾਨੇ ਰਾਹੀਂ ਭੇਜਣਾ ਫਾਰਮ। ਤੁਸੀਂ ਡਾਕਖਾਨੇ ਰਾਹੀਂ ਤੁਸੀਂ ਫਾਰਮ ਭੇਜਣਾ ਗਾ, ਠੀਕ ਹੈ। ਸਪੀਡ ਪੋਸਟ ਕਰਵਾ ਦਿਓ, ਉੱਪਰ ਉਹਦੇ ਆਹ ਐਡਰੈਸ ਲਿਖਣਾ ਗਾ ਜਿਹੜਾ ਲਿਖਣਾ ਗਾ, ਠੀਕ ਹੈ ਜੀ। ਇੱਥੇ ਇੱਕ ਵਾਰੀ ਪਾਸਪੋਰਟ ਸਾਈਜ਼ ਫੋਟੋ ਇੱਥੇ ਲਾ ਦਿਓ, ਇੱਕ ਤੁਸੀਂ ਤਾਹਾਂ ਅਟੈਚ ਕਰ ਦਿਓ। ਇੱਥੇ ਇਹਦਾ ਨਾਮ ਬਲੋਕ ਲੈਟਰ ਦੇ ਵਿੱਚ ਪਾਉਣਾ, ਭਾਵ ਕਿ ਵੱਡੇ ਅੱਖਰਾਂ 'ਚ ਪਾਉਣਾ, ਜਿਵੇਂ ਮੇਰਾ ਨਾਮ ਗਗਨਦੀਪ ਸਿੰਘ ਆ ਉਸ ਤਰ੍ਹਾਂ। Father name, date of birth, category। Category ਜੇ ਤਾਂ ਜਨਰਲ ਹੈ ਓਕੇ ਹੈ, ਜੇ ਤੁਹਾਡੀ ਕੋਈ ਹੋਰ ਕੈਟਾਗਰੀ ਹੈ ਫਿਰ ਤੁਸੀਂ ਨਾਲ ਆਪਦਾ ਜਾਤੀ ਸਰਟੀਫਿਕੇਟ ਵੀ ਲਾਉਣਾ ਅਤੇ ਜਿਹੜੇ ਤੁਸੀਂ ਨਾਲ ਸਰਟੀਫਿਕੇਟ ਲਾਓਗੇ ਉਹਨਾਂ ਉੱਪਰ ਤੁਹਾਡੇ ਆਪ ਦੇ ਸਾਈਨ ਹੋਣੇ ਜ਼ਰੂਰੀ ਹੈ ਸਾਰਿਆਂ 'ਤੇ, ਫੋਟੋ ਕਾਪੀਆਂ 'ਤੇ। ਨੈਸ਼ਨਲਿਟੀ ਤੁਸੀਂ ਇੰਡੀਅਨ ਕਰ ਦਿਓ, ਪਰਮਾਨੈਂਟ ਕੋਰਸਪੋਂਡਿੰਗ ਐਡਰੈਸ ਸੇਮ ਭਰ ਦਿਓ, ਕੰਟੈਕਟ ਨੰਬਰ ਭਰ ਦਿਓ, ਇੱਥੇ ਆਪਣੀ ਈਮੇਲ ਭਰ ਦਿਓ। ਜੇਕਰ ਤੁਹਾਡੇ ਕੋਲ ਪੰਜਾਬੀ ਦੇ ਵਿੱਚ 10ਵੀਂ ਹੈਗੀ ਸੀ ਯੈਸ ਕਰ ਦਿਓ, ਜੇ ਨਹੀਂ ਹੈਗੀ ਸੀ ਨੋ ਕਰ ਦਿਓ, ਪੰਜਾਬੀ ਹੈਗੀ, ਠੀਕ ਹੈ। ਇੱਥੇ ਇਹਦਾ ਐਕਸਪੀਰੀਅੰਸ ਦੱਸ ਦਿਓ, ਜੋ ਕੋਈ ਐਕਸਪੀਰੀਅੰਸ ਹੈਗਾ ਤੁਹਾਡੇ ਕੋਲ, ਠੀਕ ਹੈ ਜੀ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਭਰ ਸਕਦੇ ਹੋ। ਇੱਥੇ ਤੁਸੀਂ ਇਹਦਾ ਬੋਰਡ ਲਿਖਣਾ, ਜਿਵੇਂ ਮੈਂ 10ਵੀਂ ਕੀਤੀ ਸੀ ਭਾਈ PSEB board ਦੇ ਵਿੱਚੋਂ, ਕਿਹੜੇ ਸਾਲ ਮੈਂ ਪਾਸ ਕੀਤੀ ਹੈ, ਠੀਕ ਹੈ ਜੀ, ਕਿੰਨੇ ਮੈਂ ਮਾਰਕ ਲੈਤੇ ਆ ਸਾਰੇ ਨੰਬਰਾਂ ਦੇ ਵਿੱਚੋਂ, ਇੱਥੇ ਪਰਸੈਂਟੇਜ ਲਿਖ ਦਿਓ, ਠੀਕ ਹੈ ਜੀ। ਇੱਥੇ ਇਹਦੀਆਂ ਕੈਟਾਗਰੀਆਂ ਲਿਖ ਦਿਓ। ਐਨੀ ਅਦਰ ਦੇ ਵਿੱਚ ਜੇ ਤੁਹਾਡੇ ਕੋਲ ਕੋਈ ISO ਦਾ ਸਰਟੀਫਿਕੇਟ ਹੈ ਕੰਪਿਊਟਰ ਦਾ, ਉਹ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ। ਸਾਰੀਆਂ ਪੋਸਟਾਂ ਇਹ 'ਚ ਤੁਸੀਂ ਪੋਸਟ ਗ੍ਰੈਜੂਏਸ਼ਨ ਵੀ ਹੈਗੀ ਜੀ, ਉਹ ਵੀ ਭਰ ਸਕਦੇ ਹੋ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪੋਸਟ ਇਹ ਵੱਡੇ ਲੈਵਲ 'ਤੇ ਹੈ। ਬਾਕੀ ਤੁਸੀਂ ਨਾਲ ਪ੍ਰੂਫ ਕੀ ਕੀ ਲਾਉਣੇ ਆ, ਇੱਕ ਤਾਂ ਤੁਸੀਂ ਆਪਣੀ ਡੇਟ ਆਫ ਬਰਥ ਦਾ ਲਾਉਣਾ ਸਰਟੀਫਿਕੇਟ। ਜੇ ਤੁਹਾਡੇ ਕੋਲ ਕਿਸੇ ਕੋਲ ਜਨਮ ਸਰਟੀਫਿਕੇਟ ਨਹੀਂ ਹੈਗਾ ਨਾ, ਤੁਸੀਂ 10ਵੀਂ ਦਾ ਸਰਟੀਫਿਕੇਟ ਨੂੰ ਵੀ ਜਨਮ ਸਰਟੀਫਿਕੇਟ ਦੀ ਮਾਨਤਾ ਮਿਲੀ ਹੋਈ ਹੈ, ਠੀਕ ਹੈ ਜੀ। ਬਾਕੀ ਤੁਸੀਂ 10ਵੀਂ ਦਾ ਸਰਟੀਫਿਕੇਟ ਲਾਉਂਗੇ, ਆਹ ਚੀਜ਼ ਵੀ ਤੁਹਾਡੀ ਉਹਦੇ ਵਿੱਚ ਹੀ ਕਵਰ ਹੋ ਜੂਗੀ ਜੇ ਤੁਹਾਡੇ ਕੋਲ 10ਵੀਂ ਦਾ ਸਰਟੀਫਿਕੇਟ ਹੈ। ਬਾਕੀ ਜਿਹੜੀ ਤੁਸੀਂ ਐਜੂਕੇਸ਼ਨ ਵਾਲੇ ਸਰਟੀਫਿਕੇਟ ਲਾਉਂਗੇ ਸਾਰੇ ਨਾਲ ਲਾਉਣੇ ਜਿਹੜੇ ਤੁਹਾਨੂੰ ਦੱਸਿਆ ਕਿ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਹੈ। ਕਾਸਟ ਸਰਟੀਫਿਕੇਟ ਤੁਸੀਂ ਲਾਉਣਾ ਆਪਦਾ, ਠੀਕ ਹੈ। ਤੁਹਾਨੂੰ ਦੱਸਿਆ ਜੇ ਐਕਸਪੀਰੀਅੰਸ ਹੈਗਾ ਤਾਂ ਲਾ ਦਿਓ, ਜੇ ਨਹੀਂ ਹੈਗਾ ਰਹਿਣ ਦਿਓ। ਆਧਾਰ ਕਾਰਡ ਆਪਦਾ ਪੱਕਾ ਲਾਉਣਾ ਅਤੇ ਜਿੰਨੇ ਵੀ ਸਰਟੀਫਿਕੇਟ ਤੁਸੀਂ ਨਾਲ ਲਾਉਂਗੇ ਸਾਰੇ ਉੱਪਰ ਤੁਹਾਡੇ ਕ੍ਰੋਸ ਸਾਈਨ ਹੋਣੇ ਲਾਜ਼ਮੀ ਹੈ, ਠੀਕ ਹੈ ਜੀ। ਆਹ ਦੋਨੇ ਚੀਜ਼ਾਂ ਦਾ ਤੁਹਾਡੀਆਂ 10ਵੀਂ ਦੇ ਸਰਟੀਫਿਕੇਟਾਂ 'ਚ ਕਵਰ ਹੋ ਜਾਣਗੇ, ਪਹਿਲੀ ਅਤੇ ਦੂਜੀ ਸ਼ਰਤ ਦਾ, ਠੀਕ ਹੈ। ਜਿਵੇਂ ਤੁਹਾਨੂੰ ਮੈਂ ਕਿਹਾ ਸੀ ਦੋ ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਲਾ ਦਿਓ, ਠੀਕ ਹੈ ਜੀ, ਇਹਦੇ ਨਾਲ। ਅਤੇ ਇੱਥੋਂ ਤੁਸੀਂ ਕ੍ਰੋਪ ਕਰਵਾ ਲਿਓ ਰਾਜੇ। ਕ੍ਰੋਪ ਕਰਾਉਣ ਤੋਂ ਬਾਅਦ ਤੁਸੀਂ ਇਹ ਫਾਰਮ ਭੇਜ ਦਿਓ ਜਿਹੜਾ ਐਡਰੈਸ ਮੈਂ ਤੁਹਾਨੂੰ ਦੱਸਿਆ ਗਾ, ਠੀਕ ਹੈ ਜੀ। ਇੱਕ ਤਾਂ ਇਹ ਪੋਸਟ ਆਈ, ਇੱਕ ਦੂਜੀ ਬਾਰੇ ਗੱਲ ਕਰਦੇ ਜੀ, ਠੀਕ ਹੈ ਜੀ। ਚਲੋ ਇਹ ਦੂਜੀ ਪੋਸਟ ਆ ਰਾਜੇ, ਇਹਦੀ ਲਾਸਟ ਡੇਟ ਹੈਗੀ ਆ 14/8। ਇਹ ਪੋਸਟਾਂ ਨਿਕਲੀਆਂ ਹੋਈਆਂ ਤੁਹਾਡਾ ਪਟਿਆਲਾ ਜੱਜ ਸੈਸ਼ਨ ਜੱਜ ਕੋਰਟ ਦੇ ਵਿੱਚ। ਦੇਖੋ ਦੂਜੀ ਗੱਲ ਇਹ ਜੀ, ਕੋਈ ਫੀਸ ਨਹੀਂ ਹੈਗੀ, ਠੀਕ ਹੈ, ਕੋਈ ਫੀਸ ਨਹੀਂ ਹੈਗੀ ਇਹਦੀ, ਇਹ ਗੱਲ ਯਾਦ ਰੱਖਣੀ ਹੈ। 13 ਪੋਸਟਾਂ ਟੋਟਲ। ਜਿਹੜਾ ਕੁਛ ਪਿਛਲੀ ਵੀਡੀਓ 'ਚ ਦੱਸ ਕੇ ਗਏ ਆ ਉਹੀ ਸਾਰਾ ਕੁਛ ਇਹਦੇ 'ਚ ਲਾਗੂ ਹੋਊਗਾ, ਠੀਕ ਹੈ ਜੀ। ਅਤੇ ਆਹ ਰਿਟਨ ਵਾਈਜ਼ ਤੁਹਾਡਾ ਪੇਪਰ ਹੋਣਾ ਇਹਦੇ ਵਿੱਚ, ਪੇਪਰ ਉਹਦੇ 'ਚ ਵੀ ਹੋਣਾ ਅਤੇ ਪੇਪਰ ਇਹ 'ਚ ਵੀ ਹੋਣਾ ਗਾ, ਠੀਕ ਹੈ ਜੀ। ਇਹ ਤੁਹਾਡਾ ਕੋਈ ਵੀ ਟੈਸਟ, ਸਕਿੱਲ ਟੈਸਟ ਲੈ ਸਕਦੇ ਆ, ਠੀਕ ਹੈ ਜੀ। ਆਹ ਜਨਰਲ ਨੌਲੇਜ ਜੀ ਮੈਂ ਤੁਹਾਨੂੰ ਦੱਸਿਆ ਹੋਇਆ ਹੈਗਾ, ਕੰਪਿਊਟਰ ਬਾਰੇ ਪੁੱਛ ਸਕਦੇ ਆ। ਆਹ ਫਾਰਮ ਹੈ, ਜਿਵੇਂ ਪਿਛਲਾ ਫਾਰਮ ਭਰਨਾ ਗਾ, ਇਹ ਫਾਰਮ ਤੁਸੀਂ ਆਹ ਐਡਰੈਸ 'ਤੇ ਭੇਜਣਾ ਗਾ। ਜਿਵੇਂ ਪਿਛਲਾ ਫਾਰਮ ਦੱਸਿਆ ਮੈਂ ਤੁਹਾਨੂੰ, ਸੇਮ ਟੂ ਸੇਮ ਫਾਰਮ the process ਰਹੂਗਾ ਇਹਦਾ, ਠੀਕ ਹੈ ਜੀ, ਸੇਮ ਟੂ ਸੇਮ।
ਆਹ ਲਿਖ ਦਿਓ ਇੱਥੇ ਸਾਰਾ, ਜਿਵੇਂ ਤੁਹਾਨੂੰ ਮੈਂ ਦੱਸਿਆ ਹੋਇਆ ਹੈਗਾ, ਆਹ ਉਹੀ ਚੀਜ਼ਾਂ ਸੇਮ ਟੂ ਸੇਮ। ਠੀਕ ਹੈ ਜੀ, ਚਲੋ। ਇੱਕ ਤੁਹਾਨੂੰ ਪਤਾ ਹੋਣਾ ਰਾਜੇ, ਥੋੜ੍ਹਾ ਟਾਈਮ ਪਹਿਲਾਂ ਭਰਤੀ ਆਈ ਸੀ ਆਪਣੀ ਲੇਬਰ ਇੰਸਪੈਕਟਰ ਦੀ, ਠੀਕ ਹੈ ਜੀ, ਜਿਹਦੇ 'ਚ 52 ਅਸਾਮੀਆਂ 'ਤੇ ਭਰਤੀ ਕੀਤੀ ਜਾਣੀ ਸੀਗੀ, ਠੀਕ ਹੈ। ਅਤੇ ਉਹ ਭਰਤੀ 'ਤੇ ਨਾ ਉਦੋਂ ਔਨਲਾਈਨ ਫਾਰਮ ਕਰਕੇ ਕਈ ਵਾਰੀ ਫੀਸ ਨਹੀਂ ਕਨਫਰਮ ਹੋਈ ਸੀ ਜਾਂ ਕਈ ਵਾਰੀ ਕੋਈ ਹੋਰ ਇਸ਼ੂ ਹੋ ਗਿਆ ਸੀ। ਤਾਂ ਉਹ ਭਰਤੀ ਜਿਹੜੀ ਵਿਗਿਆਪਨ ਨੰਬਰ 2 2024 ਦਾ, ਇਹਦੇ ਜਿਹੜੇ ਔਨਲਾਈਨ ਫਾਰਮ ਆ ਦੁਬਾਰੇ ਓਪਨ ਕੀਤੇ ਗਏ ਆ ਫਾਰਮ, ਠੀਕ ਹੈ ਜੀ। ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, 12 ਤਰੀਕ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, 5 ਵਜੇ ਤੱਕ। ਆਹ ਇਹਨਾਂ ਦੀ ਫੀਸਾਂ ਭਰਨ ਦੀਆਂ ਮਿਤੀਆਂ ਹੈਗੀਆਂ। ਇਹ ਜਿਹੜੀ ਫੀਸ, ਇਹ ਭਰਤੀ ਹੈ, ਇਹ ਆਪਣੀ ਰੀਓਪਨ ਹੋਈ ਹੈਗੀ, ਠੀਕ ਹੈ ਰਾਜੇ। ਅਤੇ ਬਾਕੀ ਕੋਈ ਵੀ ਭਰਤੀ ਹੋਰ ਆਊਗੀ, ਉਹਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਹੈ ਜੀ। ਬਾਕੀ ਰਾਜੇ ਆਪਣੇ ਕੋਲ SSC ਦਾ ਬੈਚ ਵੀ ਚੱਲ ਰਿਹਾ, ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ। ਧੰਨਵਾਦ।